ਸਾਰਾ ਕੰਮ ਕਰ ਲੈਣੀ ਏ। ਫਿਰ ਇੱਕ ਦਿਨ ਤਾਂ ਤੇਰਾ ਵਿਆਹ ਹੋ ਜਾਣਾ ਇੰਨੇ ਕੰਮ ਵੇਖ ਕੇ ਤਾਂ। ਮੇਰਾ ਤਾਂ ਹੋ ਹੀ ਜਾਣਾ। ਪੱਬੇ ਜਾਣਾ ਹੀ ਪੈਣਾ। ਆਏ ਆਏ।
ਹਰਮਨ ਜਾਨ ਜਾਂਦੀ ਐ ਇੱਟ ਇੱਟ ਇੱਟ। ਕਿਉਂ ਹੋ ਗਿਆ ਹੁਣ? ਕੋਈ ਨਹੀਂ ਚੱਲਿਆ ਮੈਂ ਗੱਦੀ ਤਾਂ ਬਸ ਕੋਈ ਨਹੀਂ। ਜ਼ੋਰ ਜੂਰ ਨਹੀਂ, ਪੱਦਲ ਹੀ ਮੰਮੀ ਤੂੰ ਵੀ ਕੁੜੀ ਜੰਮੀ ਆਪਦੀ।
ਗਾਂ ਤੇ ਆ।
ਆ ਗਿਆ।
ਨਹੀਂ ਮਾਰ ਕੇ ਵੇਖ ਲਾ।
ਅੱਜ ਮੇਰਾ ਗੁੱਸਾ ਪਾ ਗਿਆ ਇੱਕ ਚੱਕੀ।
ਮੁੱਛਾਂ ਹੀ ਮਰੋੜਦੇ ਰਹਿੰਦੇ ਹਰ ਦਿਹਾੜੀ। ਤੇ ਇਹਨਾਂ ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਜੇ ਵੇਖ ਲਓ। ਇਹ ਕੈਫੇ ਦੇ ਓਹਲੇ ਹੋ ਕੇ ਬਸ ਸਾਰੀ ਦਿਹਾੜੀ ਲੈ ਹੁਣ ਹੱਸਣ ਲੱਗ ਪੈਣਾ। ਕਿਉਂ ਵੇਖਿਆ ਲੈ ਕਿਉਂ ਬੰਦੇ ਚੁੱਪ ਬਹਿ ਸਕਦੇ ਆ, ਪਰ ਚਾਰ ਜਨਾਨੀਆਂ ਚੁੱਪ ਨਹੀਂ ਬਹਿ ਸਕਦੀਆਂ ਨਾ ਵੀ। Good morning. ਆ ਵੇਖ ਸਕਦੇ ਜੇ ਥੋੜਾ ਜਿਹਾ ਪਹਿਲਾਂ ਤੋਂ ਅੱਗੋਂ ਅੱਗੋਂ ਕਾਲਬ ਖੋਲਿਆ ਤੇ ਗਲਾਈਆਂ ਦੀ ਸਫਾਈ ਵੇਖ ਸਕਦੇ ਤੁਸੀਂ।
ਕੁੰਡੀ ਨਹੀਂ ਢਿੱਲੀ ਕਰਨੀ ਆ ਚੰਗਾ। ਉਹ ਤੇ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਵੀ ਗੁੱਡ ਮਾਰਨਿੰਗ। ਆ ਵੇਖ ਸਕਦੇ ਜੇ ਥੋੜਾ ਜਿਹਾ ਪਹਿਲਾਂ ਤੋਂ ਅੱਗੋਂ ਅੱਗੋਂ ਕਾਲਬ ਖੋਲਿਆ ਤੇ ਗਲਾਈਆਂ ਦੀ ਸਫਾਈ ਵੇਖ ਸਕਦੇ ਤੁਸੀਂ। ਟੱਕ ਇੱਕ ਨੰਬਰ। ਓਕੇ, ਸਤਿ ਸ੍ਰੀ ਅਕਾਲ, ਬਾਏ। ਕਰੋ ਕੰਮ ਦੇ ਟਾਈਮ ਨਾਲ ਪਹੁੰਚ ਜਾਓ ਉੱਤੇ।
ਚੁੰਨੀ ਦਾ ਪਰਨਾ ਬਣਾਈ ਬੈਠੀ ਆ। ਐਡਾ ਵੱਡਾ ਘਰ ਬਣ ਲੱਗਾ, ਉੱਧਰ ਵਿਆਹ ਕਰ, ਮੱਝਾਂ ਦੀ ਆਣ ਕੇ ਨੀਂਦ ਆਉਂਦੀ ਆ।
ਨੀਂਦ ਆਉਂਦੀ ਨੀ।
ਸੌਂ ਖਾ ਨਹੀਂ ਸੌਂਦੀ।
ਚੈਨ ਆਉਂਦਾ ਇੱਥੇ ਬਹਿ ਕੇ।
ਮੱਝਾਂ ਕੋਲੇ ਵੇਖਣ ਆਉਂਦੀ ਆ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ।
ਵਧੀਆ ਹੀ ਕਰਦੇ ਜੋ ਕਰਦੇ।
ਠੀਕ ਆ ਨਾ?
ਰੋਜ਼ ਖਿਸਕ ਜਾਂਦੇ ਆ, ਨਹੀਂ ਆਉਂਦੀ ਨੀ।
ਸੌਂ ਖਾ ਨਹੀਂ ਸੌਂਦੀ।
ਚੈਨ ਆਉਂਦਾ ਇੱਥੇ ਬਹਿ ਕੇ।
ਮੱਝਾਂ ਕੋਲੇ ਵੇਖਣ ਆਉਂਦੀ ਆ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ।
ਵਧੀਆ ਹੀ ਕਰਦੇ ਜੋ ਕਰਦੇ ਆ।
ਠੀਕ ਆ ਨਾ?
ਰੋਜ਼ ਖਿਸਕ ਜਾਂਦੇ ਆ।
ਕਿੱਧਰ ਖਿਸਕ ਜਾਂਦੇ?
ਬਸ ਕਦੀ ਇੱਕ ਖਿਸਕ ਗਿਆ, ਕਦੀ ਦੂਜਾ ਖਿਸਕ ਗਿਆ, ਕਦੀ ਤੀਜਾ ਖਿਸਕ ਗਿਆ।
ਹਰਮਨ ਜਾਨ ਜਾਂਦੀ ਐ ਇੱਟ ਇੱਟ ਇੱਟ। ਕਿਉਂ ਹੋ ਗਿਆ ਹੁਣ? ਏ ਏ ਕੋਈ ਨਹੀਂ ਚੱਲਿਆ ਮੈਂ ਗੱਦੀ ਤਾਂ ਬਸ ਕੋਈ ਨਹੀਂ। ਜ਼ੋਰ ਜੂਰ ਨਹੀਂ, ਪੱਦਲ ਹੀ ਮੰਮੀ ਤੂੰ ਵੀ ਕੁੜੀ ਜੰਮੀ ਆਪਦੀ। ਉਹ ਵੇਖ ਲਾ।
ਗਾਂਹ ਤੇ ਆ।
ਆ ਗਿਆ।
ਤੇ ਮਾਰ।
ਬਸ।
ਮਾਰ।
ਕੱਚਾ ਕੈਂਚੀਆਂ ਦੀ ਜ਼ਬਾਨ ਚੱਲਦੀ ਆ।
ਨਹੀਂ, ਮਾਰ ਕੇ ਵੇਖ ਲਾ।
ਅੱਜ ਮੇਰਾ ਗੁੱਸਾ ਪਾ ਗਿਆ ਇੱਕ ਚੱਕੀ
ਤੇ ਮਾਰ।
ਰੱਖਣ ਚੱਲੀ ਆ ਹੈ। ਪਤਲੀ ਹੋਣ ਦੀ ਸੋਚ ਰਹੀ ਤੂੰ?
ਉਹ ਪਤਾ ਨਹੀਂ ਉਹਨਾਂ ਨੇ ਫੋਨ ਨਹੀਂ ਚੱਕਿਆ ਹੁਣ ਉਹਨਾਂ ਕੋਲ ਕੀ ਪਤਾ ਦੇਣ।
ਮੋਟੀ ਕੇ ਪਤਲੀ ਤੂੰ?
ਜਿੰਨਾ ਕੋਲ ਪਹਿਲਾਂ ਇਹਨਾਂ ਨੇ ਚੰਡੀਗੜ੍ਹ।
ਤੇਰੇ ਕੋਲ ਵੀ ਆ ਗਈਆਂ ਅੱਖਾਂ। ਕੰਮ ਕਰਾਈ ਜਾਂਦੇ ਕੁੜੀ ਤੋਂ, ਕੰਮ ਕਰਾਈ ਜਾਂਦੇ ਕੰਮ, ਬੈਗ ਵੀ ਚੁਕਾਇਆ ਕੰਮ ਵੀ।
ਕੁੜੀ ਨੇ ਬੈਗ ਜਾਣ ਕੇ ਚੱਕਿਆ ਵਾ।
ਇੰਨਾ ਕੰਮ ਕਰ ਲੈਣੀ ਕੁੜੀਏ ਤੂੰ? ਹੈਂ, ਸਾਰਾ ਕੰਮ ਕਰ ਲੈਣੀ ਏ? ਫਿਰ ਇੱਕ ਦਿਨ ਤਾਂ ਤੇਰਾ ਵਿਆਹ ਹੋ ਜਾਣਾ ਇੰਨੇ ਕੰਮ ਵੇਖ ਕੇ ਤਾਂ। ਮੇਰਾ ਤਾਂ ਹੋ ਹੀ ਜਾਣਾ। ਇਹਦਾ ਕਰਾਉਣਾ ਹੀ ਪੈਣਾ। ਪੁੱਛ ਲੈ ਭਾਵੇਂ ਆਦੀ ਮਾਸੀ ਨੂੰ ਪੁੱਛ।
ਪੁੱਤ, ਮੈਂ ਵੀ ਐ ਕਹਿੰਦੀ ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ। ਮੈਂ 30 ਸਾਲ ਕੱਢਤੇ ਸੀ, ਫਿਰ ਮੇਰਾ ਕਰ ਹੀ ਦਿੱਤਾ ਨਾ ਧੱਕੇ ਨਾਲ।
ਬੱਬੇ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ।
ਆਏ।
ਆਪਾਂ ਘਰ ਜਵਾਈ ਲੱਭ ਲਾਂਗੇ।
ਆਏ।
ਸਹੀ ਆ।
ਕੀ ਆ ਉਂਝ ਬਸ ਬੇਫਾਲਤੂ ਬੋਲੀ।
ਓ ਕੱਲ ਅੱਜ ਤੁਸੀਂ ਮਾੜੀਆਂ ਐਨਕਾਂ ਚੈੱਕ ਕਰਾ ਜਾਓ ਮਾੜਾ ਸਿਰੇ ਤੈਨੂੰ ਆ। ਬੱਲੇ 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 ਬੱਲੇ, ਫੇਲ ਕਰਤੇ ਗੁੱਚੀ ਰਮਾਨੀ ਵਾਲੇ ਸਭ।
ਠੀਕ ਆ ਜੀ।
ਹਾਂਜੀ, ਇੰਪੋਰਟ ਹੋਈਆਂ ਬਾਹਰੋਂ?
ਹਾਂਜੀ।
USA। Okay, thank you. ਜਿਹੜੀ ਆ ਚਾਂਦੀ ਦੀ ਚੈਨ ਵਾਲੀ ਨਾ ਗੱਲ ਚ 50 ਤੋਲਾ, ਉਹ ਦੇਖ ਗਈ, ਸ਼ੋਅ ਹੋ ਗਿਆ।
ਚਾਂਦੀ ਦੇ ਵੇਖ ਲਈ ਸਾਰਾ ਕੁਝ।
ਚਾਂਦੀ ਦੀ ਚੈਨੀ ਤੇਰੀ ਮਸ਼ਹੂਰ ਆ ਬਾਈ, ਤੂੰ ਨੇ ਹੋਰ ਕਰ ਦੇਣੀ।
ਬਸ ਬਸ, ਚੜ੍ਹਦੀ ਕਿਰਪਾ ਆ ਜਾਣੀ, ਦੇਖੀ। ਚਲੋ ਵੀ ਤਾਰ ਨੂੰ ਹੱਥ ਬਹਿ ਜਾ, ਐ ਨਹੀਂ ਵਿਚਾਲੇ ਜੋਗੇ ਬਹਿ।
ਲੱਤਾਂ ਗਾਂਹ ਕਰ ਲੈ, ਲੱਤਾਂ ਗਾਂਹ ਕਰ ਲੈ। ਐਵੇਂ ਇੱਕ ਪਾਸੇ ਨੂੰ ਲਾ ਇੱਕ ਹਾਂ।
ਵੈਰੀ ਗੁੱਡ, ਹੁਣ ਬਹਿ ਗਿਆ। ਵੈਰੀ ਗੁੱਡ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਜਾਂਦੇ ਹੀ।
ਨਹੀਂ ਨਹੀਂ, ਕੁੰਡੀ ਨਹੀਂ ਢਿੱਲੀ ਕਰਨੀ ਆ ਚੰਗਾ।
ਉਹ ਤੇ ਨੂੰ ਚੱਲ ਚੱਲ, ਬਸ ਗਿਆ ਹੀ। ਵਿਖਾਇਓ ਸਾਲ ਆਏ ਪੈਂਡਲਮ ਵੀ ਕਹਿੰਦੇ ਨੇ ਤੁਸੀਂ।
ਪੈਂਡੂਲਮ।
ਨਵੀਂ ਸਾਲ ਆਏ, ਨਵੀਂ ਗਾਰਡ ਤੇ ਨਵੀਂ ਸਾਲ, ਵਾਹ ਜੀ ਵਾਹ।
ਇਹ ਚੌੜਾ ਚੌੜਾ ਹੁੰਦਾ ਵੈਸੇ, ਇਹਦਾ ਫਰਕ ਨਹੀਂ ਪੈਂਦਾ ਇਹ ਚੀਜ਼ ਦਾ।
ਹਾਂ, ਕੋਈ ਕਮੀ ਮਾੜੀ ਮੋਟੀ ਹਨਾ। ਇਹ ਵਧੀਆ ਚੀਜ਼ ਦਿੱਤੀ, ਫ੍ਰੀ ਮਿਲੀ ਆਪਾਂ ਨੂੰ।
ਆਹ ਕਹਾ ਨਾਮ ਮਿਲਿਆ ਆਪਾਂ ਨੂੰ।
ਰੂਫ ਨਾਲੋਂ।
ਧੱਕ ਦਿਓ, ਧੱਕ ਦਿਓ ਬਾਈ ਨੂੰ।
ਰਸ਼ਕਾ ਧੱਕਦਾ ਬਾਈ।
ਧੱਕ ਦਿਓ, ਧੱਕ ਦਿਓ, ਫੇਰ।
ਇਹ ਫੇਰ ਧੱਕਦਾ, ਫੇਰ।
ਫੇਰ ਧੱਕਦਾ ਹੋਇਆ।
ਫੇਰ ਲਾ ਲਾ ਧੱਕਦਾ ਜਾਂਦੇ।
ਇਹ ਉਹ ਧੱਕ ਇਹ ਜਾਂਦਾ ਹੀ।
ਇਹ ਆਏ।
ਇਹ ਆ ਜਾਂਦੇ ਹੀ ਕਹਿੰਦੇ ਰਿਸ਼ਕੇ ਰਿਸ਼ਕੇ ਦਾ ਐ ਟਾਇਰਾਂ ਨਹੀਂ ਧੱਕ ਦਈਦੇ ਆ ਕਹਿੰਦੇ।
ਡਾਕਟਰ।
ਇਸ਼ਕ ਹੀ ਕਰਾ ਲਈਦਾ ਕਹਿੰਦੇ। ਹਾਂ, ਆਨੰਦ ਮੰਗਲ ਹੀ।
ਕਾਹੇ ਨੂੰ ਕਾਹੇ ਦੀ, ਕਿਸੇ ਨੂੰ ਕਾਹੇ ਦੀ। ਇਹ ਵੀਰਾਂ ਨੇ ਮੁੱਛਾਂ ਹੀ ਮਰੋੜਦੇ ਰਹਿੰਦੇ ਹਰ ਦਿਹਾੜੀ। ਤੇ ਇਹਨਾਂ ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਜੇ ਵੇਖ ਲਓ। ਇਹ ਕੈਫੇ ਦੇ ਓਹਲੇ ਹੋ ਕੇ ਬਸ ਸਾਰੀ ਦਿਹਾੜੀ ਲੈ ਹੁਣ ਹੱਸਣ ਲੱਗ ਪੈਣਾ। ਕਿਉਂ ਵੇਖਿਆ ਲੈ ਕਿਉਂ ਐਵੇਂ ਹੀ ਬਸ ਹੁਣ ਹੱਸਣ ਲੱਗ ਪੈਣ ਗਿਆ ਵਾ, ਗੱਲ ਹੀ ਪਤਾ ਨਹੀਂ ਕੀ ਹੋਈ ਵੇ। ਲੈ ਉਹੀ ਤਾਂ ਚਾਰ ਬੰਦੇ ਚੁੱਪ ਬਹਿ ਸਕਦੇ ਆ, ਪਰ ਚਾਰ ਜਨਾਨੀਆਂ ਚੁੱਪ ਨਹੀਂ ਬਹਿ ਸਕਦੀਆਂ ਨਾ ਵੀ। ਇਹ ਲੱਗੀਆਂ ਹੀ ਆਉਂਦੀਆਂ ਦੇ ਤੇਰੇ ਗੱਲਾਂ ਦੇ ਗੱਲਾਂ ਸਾਰੀ ਦਿਹਾੜੀ।
ਕਦੋਂ ਦੀਆਂ ਲੱਗੀਆਂ ਨਾ।
ਹਾਂ ਚੱਕੋ ਕਰਤੀ ਪਾਰਟੀ ਖੁੱਲੇ ਦਿਲ ਵੱਡੇ ਦਿਲ ਵਾਲਿਆਂ ਨੇ। ਆਹ ਵੇਖੋ, ਇੱਕ ਚਾਕਲੇਟ ਮੇਰੀ ਆ, ਏ ਤੁਹਾਡੀ ਆ, ਉਹ ਸਾਰੇ ਜਣਿਆਂ ਦੀ, 6-7 ਜਣਿਆਂ ਦੀ, ਠੀਕ ਹੈ ਨਾ? ਆਹੋ, ਇਹ ਦੋਵੇਂ ਨਾ ਮੱਲ ਮਾਰੋ, ਬੰਦੇ ਚਾਰ ਹੋਰ ਵੀ ਆ। ਓਏ ਇੱਕ ਉਧਰ ਵੀ ਇੱਕ ਗਾਂ ਹੋਰ ਆ ਗਈ ਬੰਦਾ, ਲੈ ਖਾਂ ਖਾਈ, ਇੱਕ ਹੋਰ ਆ ਗਿਆ ਵਿੱਚ।
ਐ ਬੈਠਾ ਜਿੱਦਾਂ ਜਰਦਾ ਲਾਉਣਾ ਹੁੰਦਾ, ਤੂੰ ਤਾਂ ਲਾਉਂਦਾ ਨਹੀਂ। ਉਹੀ ਆ, ਲੱਗ ਗਿਆ ਗਲਤ ਨਸ਼ਿਆਂ ਤੇ।
ਨਾ, ਨਹੀਂ ਨਹੀਂ।
ਹੈ ਵਿਖਾ ਹੱਥਾਂ 'ਚ ਕੀ ਆ, ਵਿਖਾ।
ਨਾ।
ਇਹ ਵੀਰ ਵੀ ਕੁਛ ਨਹੀਂ ਖਾਂਦਾ ਪੀਂਦਾ, ਜਮਾ ਸੋਫੀ ਆ।
ਆਪਣੀ ਤਾਂ ਸਹੁੰ ਦੇਣਗੇ।
ਹਾਂ, ਜਿਹੜੇ ਮਰੇ ਹੋਏ ਆ
ਸਹੁੰ ਦੇਣ ਲਈ।
ਉਹਦੀ ਵੀ ਸਹੁੰ ਦੇਣ ਨੂੰ ਤਿਆਰ ਆ ਨਾ।
ਪਿੰਡ 'ਚ ਜਿੰਨੇ ਖਾਂਦੇ ਸਾਰੇ ਦੇਣਗੇ ਆਪਣੇ ਜੋ ਵੀ।
ਆ ਬੁੱਲਾ ਕੀ ਲਾ ਲਿਆ ਈ?
ਜਿੰਨਾ ਤੋਂ ਲਈ
ਹੈ ਬਾ ਠੀਕ ਆ ਮਾਹੌਲ।
ਜਿੰਨਾ ਤੋਂ ਲੈ ਕੇ ਆਈ ਤਾਂ ਸਹੁੰ ਦੇਣਗੇ ਆਪਣੀ ਤਾਂ ਨਹੀਂ ਖਾਂਦੇ।
ਚੱਕ ਦੇਣਗੇ ਗਰੀਬੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।